ਜੀਓ ਜੋ ਬੱਚਿਓ, ਭੈਣੋ, ਜਿੰਨੀਆਂ ਆਈਆਂ ਨੇ ਅੱਜ ਆਪਣੇ ਘਰ ਨੂੰ ਝੋਲੀਆਂ ਭਰ ਕੇ ਵੜੋ। ਵਾਹਿਗੁਰੂ ਵਾਹਿਗੁਰੂ ਸਾਰਿਆਂ ਦੀ ਲੋੜ ਹੈ। ਵਾਹਿਗੁਰੂ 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 ਵਾਹਿਗੁਰੂ। ਸਹਿਬ ਸਮਾਲਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੁਸੀਂ ਕਥਾ ਸੁਣਦੇ ਹੋ, ਕੀਰਤਨ ਸੁਣਦੇ ਹੋ, ਮਗਰ ਬਾਪੂ ਨੇ ਜੋ ਕਿਹਾ, ਬਾਪੂ ਨੇ ਜੋ ਕਿਹਾ, ਸਤਿਗੁਰੂ ਫਰਮਾਇਆ, ਇਹ ਤਾਂ ਸਿੱਧਾ ਜਿਹਾ ਸ਼ਬਦ ਹੈ, ਇਹਦਾ ਪਤਾ ਲੱਗਦਾ ਹੋਣਾ। ਸਤਿਗੁਰੂ ਫਰਮਾਇਆ ਮੀਨ ਕਿਆ ਬੋਲੇ, ਕਾਰੀ ਇਹ ਕਰਿਓ, ਕਾਰੀ ਕੰਮ ਇਹ ਕਰਿਓ। ਆਖਿਆ ਜੀ ਕੀ ਕਰੀਏ, ਪੇਂਡੂ ਹਾਂ, ਸੋਚਾਂ ਨੇ ਚਿੰਤਾਵਾਂ ਨੇ ਸਾਡੇ ਦਿਮਾਗ ਨੂੰ ਚੱਟ ਲਿਆ। ਸੌਖੀ ਜਿਹੀ ਕਹਾਣੀ ਦੱਸੋ। ਸਤਿਗੁਰੂ ਫਰਮਾਇਆ, ਬੋਲੋ। ਗੁਰੂ ਗ੍ਰੰਥ ਸਾਹਿਬ ਜੀ ਨੇ ਫਰਮਾਇਆ, ਕਾਰੀ ਇਹ ਕਰਿਓ, ਇਹ ਕੰਮ ਕਰਿਓ, ਗੁਰੂ ਦੁਆਰੇ ਹੋਏ ਕੇ ਕਿੱਥੇ ਆ ਗਏ ਹੋ? ਆ ਗਏ ਹੋ ਨਾ? ਇੱਥੇ ਆਣ ਕੇ ਕਿਤੇ ਇਹ ਨਾ ਵੇਖਿਓ ਉਹਦਾ ਸੂਟ ਕਿਸ ਤਰ੍ਹਾਂ ਦਾ ਹੈ, ਆਓ ਕਿਹੜੀ ਪਾਰਟੀ ਦਾ ਬੰਦਾ ਹੈ, ਆਓ ਕੌਣ ਆ, ਆਓ ਕੌਣ ਆ, ਇਸ ਤਰ੍ਹਾਂ ਦੀ ਭਾਸ਼ਾ 'ਚ ਨਾ ਵੜਿਓ। ਗੁਰਦੁਆਰੇ ਆਏ ਕੇ ਹੋਏ ਕੇ ਸਾਹਿਬ ਸਮਾਲਿਓ, ਸਾਹਿਬ ਸਮਾਲਿਓ, ਸਮਾਲਿਓ ਮੀਨਜ਼ ਯਾਦ ਕਰਿਓ। ਆਖੋ ਵਾਹਿਗੁਰੂ। ਸਾਹਿਬ ਨੂੰ ਯਾਦ ਕਰਿਓ। ਗੁਰਦੁਆਰੇ ਆਣ ਕੇ ਵੇਖਿਆ ਜੀ, ਜਿਹੜਾ ਤੁਸੀਂ ਰੋਜ਼ ਰਹਿਰਾਸ ਵਿੱਚ ਪੜ੍ਹਦੇ ਹੋ, ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ, ਤੇ ਅੱਗੇ ਇੱਕ ਚੈੱਕ ਭਰ ਕੇ ਤੁਹਾਨੂੰ ਦਿੱਤਾ ਹੈ, ਚੈੱਕ ਭਰ ਕੇ ਦਿੱਤਾ, ਅਵਰ ਕਾਜ ਤੇਰੇ ਕੀ ਕਰਿਆ ਕਰਾਂ ਜੀ, ਚੈੱਕ ਪੂਰਾ ਪਾਸ ਹੋ ਜਾਏ। ਮਿਲ ਸਾਧ ਸੰਗਤ ਭਜ। ਕੇਵਲ ਤੇ ਧਿਆਨ ਦਿਓ ਥੋੜ੍ਹਾ ਜਿਹਾ। ਅੰਗਰੇਜ਼ੀ 'ਚ ਕੀ ਕਹਿੰਦੇ ਹੋ? ਓਨਲੀ। ਇੱਕ ਤੁਸੀਂ ਚੈੱਕ ਭਰਿਆ ਹੈ, ਆਖੋ ਵਾਹਿਗੁਰੂ। ਤੇ ਜੋ ਚੈੱਕ ਦੇਣ ਵਾਲੇ ਨੇ ਤੁਹਾਨੂੰ ਉਹਦੇ ਅਕਸ਼ਰ ਪਾ ਕੇ ਦਿੱਤੇ ਨੇ, ਮਿਲ ਸਾਧ ਸੰਗਤ ਭਜ। ਹੁਣ ਉਹਦੇ ਅੱਗੇ ਕੁਝ ਲਿਖਿਆ ਜਾ ਸਕਦਾ ਹੈ? ਨਹੀਂ ਪਤਾ ਲੱਗ ਰਿਹਾ। ਚੈੱਕ ਦੇ ਅੱਗੇ, ਓਨਲੀ ਦੇ ਅੱਗੇ ਵੀ ਕੁਝ ਲਿਖਿਆ ਜਾ ਸਕਦਾ ਹੈ? ਹੁਣ ਤੁਸੀਂ ਆਪੋ ਆਪਣੇ ਅੰਦਰ ਝਾਤੀ ਮਾਰੋ ਕਿ ਕੇਵਲ ਨਾਮ ਹੀ ਜਪਣ ਨੂੰ ਆਉਂਦੇ ਗੁਰਦੁਆਰੇ, ਕਿ ਥੋੜ੍ਹਾ ਬਹੁਤਾ ਲੂਣ ਵਾਲਾ ਪ੍ਰਸ਼ਾਦ ਵੀ ਖਾ ਲਈ।